ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਅੰਬ ਸਾਹਿਬ ਪਾਤਸ਼ਾਹੀ 7ਵੀਂ ਮੋਹਾਲੀ। ਇਹ ਉਹ ਸਥਾਨ ਹੈ ਜੀ ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਆਪਣੇ ਪਵਿੱਤਰ ਚਰਨ ਦੀ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ।
ਗੁਰ ਸੇਵੀਐ ਅਹਨਿਸ ਸਹਿਜ ਸੁਭਾਇ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪ੍ਰਗਾਸਾ। ਕੋਇ ਨਾ ਪਹੁੰਚਨਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਗੁਰ ਪੂਰਾ ਭੇਟਿਓ ਵਡ ਭਾਗੀ, ਮਨਹਿ ਭਇਆ ਪ੍ਰਗਾਸਾ। ਕੋਇ ਨਾ ਪਹੁੰਚਨਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਰਹਾਉ। ਅੰਤਰਜਾਮੀ ਕਰਣੈ ਹਾਰਾ, ਸੋਈ ਖਸਮ ਹਮਾਰਾ। ਨਿਰਭਉ ਭਏ ਗੁਰ ਚਰਣੀ ਲਾਗੇ, ਇਕ ਰਾਮ ਨਾਮ ਆਧਾਰਾ। ਸਫਲ ਦਰਸ਼ਨ ਅਕਾਲ ਮੂਰਤ, ਪ੍ਰਭ ਹੈ ਭੀ ਹੋਵਨਹਾਰਾ। ਕੰਠ ਲਗਾਏ ਆਪਣੇ ਜਨ ਰਾਖੇ, ਆਪਣੀ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸ਼ੋਭਾ, ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਵਿਨਾਸੇ। ਵੱਡੀ ਵਡਿਆਈ ਅਚਰਜ ਸ਼ੋਭਾ, ਕਾਰਜ ਆਇਆ ਰਾਸੇ। ਨਾਨਕ ਕਉ ਗੁਰ ਪੂਰਾ ਭੇਟਿਓ, ਸਗਲੇ ਦੂਖ ਵਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸ਼੍ਰੀ ਅੰਬ ਸਾਹਿਬ ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਜੀ, ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਦੀ ਛੋਹ ਦੇ ਕੇ ਇਸ ਧਰਤੀ ਨੂੰ ਭਾਗ ਲਾਏ ਤੇ ਆਪਣੇ ਗੁਰਸਿੱਖ ਦੀ ਮਨੋਕਾਮਨਾ ਪੂਰੀ ਕੀਤੀ। ਭਾਈ ਕੁਰਮ ਜੀ, ਜੋ ਕਿ ਪਿੰਡ ਲੰਬੀਆਂ ਦੇ ਨਿਵਾਸੀ ਸਨ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ। ਅੰਬਾਂ ਦਾ ਮੌਸਮ ਸੀ, ਸਤਿਗੁਰੂ ਜੀ ਦਾ ਦੀਵਾਨ ਸਜਿਆ ਹੋਇਆ ਸੀ। ਕਾਬਲ ਦੀ ਸੰਗਤ ਦੀਵਾਨ ਵਿੱਚ ਹਾਜ਼ਰ ਹੋਈ ਤੇ ਪੱਕੇ ਹੋਏ ਅੰਬ ਸਤਿਗੁਰੂ ਜੀ ਨੂੰ ਭੇਟ ਕੀਤੇ। ਭਾਈ ਕੁਰਮ ਜੀ ਨੂੰ ਮਹਿਸੂਸ ਹੋਇਆ ਕਿ ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ, ਮੈਂ ਸਤਿਗੁਰੂ ਜੀ ਲਈ ਅੰਬ ਨਹੀਂ ਲੈ ਕੇ ਆਇਆ। ਰਾਤ ਦਰਬਾਰ ਦੀ ਸਮਾਪਤੀ ਹੋਈ, ਅੰਬਾਂ ਦਾ ਪ੍ਰਸ਼ਾਦ ਵਰਤਾਇਆ ਗਿਆ। ਭਾਈ ਕੁਰਮ ਜੀ ਨੇ ਪ੍ਰਸਾਦ ਵਜੋਂ ਮਿਲਿਆ ਅੰਬ ਨਹੀਂ ਛਕਿਆ, ਸੰਭਾਲ ਕੇ ਰੱਖ ਲਿਆ। ਸਵੇਰੇ ਜੋ ਅੰਬ ਪ੍ਰਸ਼ਾਦ ਵਜੋਂ ਬਖਸ਼ਿਸ਼ ਹੋਈ ਸੀ, ਉਸ ਨੇ ਅੰਬ ਦਾ ਪ੍ਰਸ਼ਾਦ ਗੁਰੂ ਜੀ ਨੂੰ ਭੇਟ ਕਰ ਦਿੱਤਾ। ਸਤਿਗੁਰੂ ਜੀ ਨੇ ਕਿਹਾ ਕਿ ਭਾਈ, ਅਸੀਂ ਤੈਨੂੰ ਇਹ ਪ੍ਰਸ਼ਾਦ ਵਜੋਂ ਅੰਬ ਦਿੱਤਾ ਸੀ, ਇਹ ਅੰਬ ਹੁਣ ਤੂੰ ਸਾਨੂੰ ਭੇਟ ਕਰ ਰਿਹਾ। ਅੱਗੋਂ ਸਿੱਖ ਨੇ ਬੇਨਤੀ ਕੀਤੀ ਕਿ ਮੈਂ ਅੰਬਾਂ ਦੇ ਦੇਸ਼ ਵਿੱਚੋਂ ਆਇਆ ਹਾਂ, ਕਾਬਲ ਦੀ ਸੰਗਤ ਵੱਲ ਵੇਖ ਕੇ ਇਹ ਅੰਬ ਖਾਣ ਨਾਲੋਂ ਆਪ ਜੀ ਦੇ ਅਰਪਣ ਕਰਨ ਹੀ ਸ਼ੁਭ ਸਮਝਿਆ। ਸਤਿਗੁਰੂ ਜੀ ਗੁਰਸਿੱਖ ਨੂੰ ਕਹਿਣ ਲੱਗੇ, ਭਾਈ, ਇਹ ਅੰਬ ਤੂੰ ਛਕ ਲਾ, ਅਸੀਂ ਤੇਰੇ ਕੋਲੋਂ ਸੱਤਵੇਂ ਜਾਮੇ ਵਿੱਚ ਆ ਕੇ ਛਕਾਂਗੇ। ਉਸ ਬਚਨ ਨੂੰ ਪਾਲਦੇ ਹੋਏ ਧੰਨ ਸ਼੍ਰੀ ਗੁਰੂ ਹਰਿ ਰਾਏ ਮਹਾਰਾਜ ਜੀ ਕੁਰੂਕਸ਼ੇਤਰ ਦੇ ਪੋਹ ਦੀ ਸੰਗਰਾਂਦ ਨੂੰ ਗੁਰੂ ਜੀ ਇਸ ਅਸਥਾਨ ਤੇ ਆਏ। ਗੁਰੂ ਜੀ ਨੇ ਬਾਗ ਵਿੱਚ ਆ ਕੇ ਦਰਸ਼ਨ ਦੀਦਾਰੇ ਬਖਸ਼ੇ ਤੇ ਹੁਕਮ ਕੀਤਾ ਕਿ ਲਿਆ ਭਾਈ, ਅੰਬ ਦਾ ਪ੍ਰਸ਼ਾਦ ਜੋ ਰੱਖਿਆ ਉਹ ਛਕਾ। ਭਾਈ ਕੁਰਮ ਜੀ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਜੀ, ਇਹ ਰੁੱਤ ਤਾਂ ਅੰਬਾਂ ਦੀ ਨਹੀਂ ਹੈ ਜੋ ਮੈਂ ਸੇਵਾ ਵਿੱਚ ਭੇਟ ਕਰ ਸਕਾਂ, ਪਰ ਆਪ ਕਰਨ ਕਾਰਨ ਸਮਰੱਥ ਹੈ।
ਜੋ ਚਾਹੇ ਕਰ ਸਕਦੇ। ਸੇਵਕ ਦੀ ਬੇਨਤੀ ਨੂੰ ਸੁਣਦੇ ਹੋਏ ਪਾਤਸ਼ਾਹ ਜੀ ਮੁਸਕਰਾਉਂਦੇ ਹੋਏ ਕਿਹਾ ਕਿ ਭਾਈ, ਅੰਬ ਦਾ ਦਰਖਤ ਤਾਂ ਪੱਕੇ ਅੰਬਾਂ ਨਾਲ ਲੱਦਿਆ ਪਿਆ ਹੈ। ਭਾਈ ਕੁਰਮ ਜੀ ਦੇਖਦੇ ਹਨ ਕਿ ਜਿਸ ਅੰਬ ਥੱਲੇ ਪਾਤਸ਼ਾਹ ਜੀ ਖੜ੍ਹੇ ਸੁਭਾਇਮਾਨ ਹੋ ਰਹੇ ਹਨ, ਉਸ ਨਾਲ ਪੱਕੇ ਅੰਬ ਲਟਕ ਰਹੇ ਹਨ। ਇਹ ਕੌਤਕ ਦੇਖ ਕੇ ਭਾਈ ਕੁਰਮ ਜੀ ਗੁਰੂ ਜੀ ਦੇ ਚਰਨੀਂ ਪੈ ਗਏ ਧੰਨ ਧੰਨ ਕਰ ਉੱਠੇ।
ਅਤੇ ਮੂੰਹੋਂ
ਪਾਤਸ਼ਾਹ ਜੀ ਨੇ ਫਰਮਾਇਆ ਕਿ ਹੁਣ ਸਾਨੂੰ ਤੇ ਸੰਗਤਾਂ ਨੂੰ ਅੰਬ ਛਕਾਓ। ਗੁਰੂ ਜੀ ਦਾ ਬਚਨ ਮੰਨ ਕੇ ਭਾਈ ਕੁਰਮ ਜੀ ਨੇ ਸਤਿਗੁਰਾਂ ਜੀ ਨੂੰ ਤੇ ਸੰਗਤਾਂ ਨੂੰ ਅੰਬ ਛਕਾਏ। ਇਸ ਪਾਵਨ ਪਵਿੱਤਰ ਅਸਥਾਨ ਤੇ ਹਰ ਸੰਗਰਾਂਦ ਨੂੰ ਸਵੇਰੇ 10 ਵਜੇ ਅੰਮ੍ਰਿਤ ਸੰਚਾਰ ਹੁੰਦਾ ਹੈ ਜੀ। ਗੁਰਦੁਆਰਾ ਅੰਬ ਸਾਹਿਬ ਵਿਖੇ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹਰ ਸਾਲ ਵਿਸ਼ੇਸ਼ ਤੌਰ ਤੇ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ ਜੀ। ਵੀਡੀਓ ਬਾਰੇ ਆਪਣੇ ਸੁਝਾਅ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਵੀ ਤੁਹਾਡੇ ਤੱਕ ਪਹੁੰਚ ਸਕਣ। ਮੋਬਾਈਲ ਨੰਬਰ 6280512100 ਤੇ।